ਅਰਜ਼ ਕਰ ਰਹੇ ਹਨ ਕਿ ਤੂੰ ਸਾਨੂੰ ਆਪਣੇ ਪੁੱਤਰ ਬਣਾ ਕੇ ਆਪਣੀ ਗੋਦ ਉਠਾ ਲੈ ਤੇ ਸਾਨੂੰ ਇਹ ਕੂੜ ਵਿਕਾਰ ਚੋਂ ਕੱਢ ਕੇ ਆਪਣੇ ਚਰਨਾਂ 'ਚ ਸਾਨੂੰ ਨਿਵਾਸ ਬਖਸ਼, ਕਿਉਂਕਿ ਤੇਰੇ ਚਰਨਾਂ ਤੋਂ ਬਿਨਾਂ ਸਾਡਾ ਹੋਰ ਕੋਈ ਆਸਰਾ ਨਹੀਂ ਹੈ। ਸੋ ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰੋ ਜੀ। ਪੰਜ ਤੱਤ ਕਹਿਣ ਪ੍ਰਭ ਸਾਨੂੰ ਆਪਣੇ ਬਣਾ ਲੈ ਪੁੱਤਰ, ਪਿਤਾ ਪੂਤ ਗੋਦ ਉਠਾਈਆ। ਅਸੀਂ ਤੇਰਾ ਕਰੀਏ ਸ਼ੁਕਰ, ਸ਼ੁਕਰਾਨੇ ਵਿੱਚ ਸੀਸ ਨਵਾਈਆ। ਨਿਰਗੁਣ ਤਾਰ ਨਿਰਾਕਾਰ ਨਿਰਵੈਰ ਹੋ ਕੇ ਉੱਤਰ, ਉੱਤਰ ਪੂਰਬ ਪੱਛਮ ਦੱਖਣ ਧਿਆਨ ਲਗਾਈਆ। ਮਾਨਵ ਜਾਤੀ ਤੱਕ ਲੈ ਤੜਫਦੀ ਬਿਨਾਂ ਟੁੱਕਰ, ਟੁਕੜੇ ਟੁਕੜੇ ਕਰ ਲੋਕਾਈਆ। ਗਰੀਬ ਨਿਮਾਣਿਆਂ ਕੋਝਿਆਂ ਕਮਲਿਆਂ ਚੁੱਕ ਲੈ ਕੁੱਛੜ, ਫੜ ਬਾਹੋਂ ਗਲੇ ਲਗਾਈਆ। ਦੀਨ ਦਿਆਲੇ ਅਸੀਂ ਤੇਰੇ ਪਿਆਰ ਦੇ ਭੁੱਖੜ, ਪਰਮ ਪੁਰਖ ਦੇਣੀ ਮਾਣ ਵਡਿਆਈਆ। ਸਾਡਾ ਦੀਨ ਦੁਨੀ ਦਾ ਤੱਕ ਲੈ ਦੁੱਖੜ, ਦੁਖੀ ਹੋ ਕੇ ਰਹੇ ਸੁਣਾਈਆ। ਉਲਟਾ ਫੇਰ ਹੋਈਏ ਨਾ ਰੁੱਖੜ, ਮਾਤ ਗਰਭ ਨ ਅਗਨਤ ਪਾਈਆ।
ਤੇ ਪਰਮੇਸ਼ਰ ਜੀ ਕਹਿ ਰਹੇ ਆ ਕਿ ਤੂੰ ਸਾਡੀਆਂ ਭੁੱਲਾਂ ਬਖਸ਼ ਕੇ ਤੇ ਸਾਨੂੰ ਆਪਣੇ ਚਰਨਾਂ ਵਿੱਚ ਲਗਾ ਕਿ ਅਸੀਂ ਫੇਰ ਨਾ ਮਰਨ ਜਨਮ ਦੇ ਚੱਕਰਾਂ ਵਿੱਚ ਭਟਕਦੇ ਰਹੀਏ।
ਸਾਡਾ ਭੇਵ ਚੁਕਾ ਦੇ ਦੁੱਤਰ, ਦੁਤੀਆ ਪਾਉ ਰਹਿਣ ਨ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਧੁਰ ਦਾ ਵਰ, ਸੱਚ ਦਾ ਮੇਲਾ ਲੈਣਾ ਮਲਾਈਆ। ਪੰਜ ਤੱਤ ਕਹਿਣ ਸਾਨੂੰ ਬਖਸ਼ ਦੇ ਚਰਨ ਕਵਲ ਸਹਾਰਾ, ਸਹਾਇਕ ਨਾਇਕ ਤੇਰੀ ਓਟ ਤਕਾਈਆ। ਤੇਰੀ ਧੂੜ ਲਾਈਏ ਮਸਤਕ ਸ਼ਾਰਾ, ਸ਼ਰ੍ਹਾ ਦਾ ਲੇਖਾ ਦੇਣਾ ਮੁਕਾਈਆ। ਤੇਰਾ ਗਾਈਏ ਨਾਮ ਜੈਕਾਰਾ, ਜੈ ਜੈ ਤੇਰਾ ਨਾਮ ਸੁਣਾਈਆ। ਸਾਚੀ ਸ਼ਬਦ ਦੀ ਦੇ ਦੇ ਧੁਨਕਾਰਾ, ਅਨਹਦ ਨਾਦੀ ਨਾਦ ਦ੍ਰਿੜਾਈਆ।
ਅੰਮ੍ਰਿਤ ਰਸ ਬਖਸ਼ ਦੇ ਠੰਡਾ ਠਾਰਾ, ਬੂੰਦ ਸਵਾਤੀ ਆਪ ਟਪਕਾਈਆ। ਜੋਤੀ ਜੋਤ ਕਰ ਉਜਿਆਰਾ, ਕਮਲਾ ਪਾਤੀ ਡਗਮਗਾਈਆ। ਸਾਡਾ ਤੇਰੇ ਚਰਨ ਕਵਲ ਇੱਕ ਇਸ਼ਾਰਾ, ਬਿਨ ਨੈਣਾ ਰਹੇ ਲਗਾਈਆ। ਤੂੰ ਸ਼ਾਹੋ ਭੂਪ ਸਿਕਦਾਰਾ, ਪਰਵਰਦਿਗਾਰ ਨੂਰ ਇਲਾਹੀਆ। ਸਾਨੂੰ ਬਖਸ਼ ਦੇ ਸੱਚਖੰਡ ਦੁਆਰਾ, ਦਰਗਾਹ ਸਾਚੀ ਦੇ ਵਡਿਆਈਆ। ਲੇਖਾ ਰਹੇ ਨਾ ਵਿੱਚ ਸੰਸਾਰਾ, ਸੰਸਾਰੀ ਭੰਡਾਰੀ ਸੰਘਾਰੀ ਲੈਣਾ ਦੇਣਾ ਮੁਕਾਈਆ। ਫੇਰ ਆਈਏ ਨਾ ਦੂਜੀ ਵਾਰਾ, ਜਨਮ ਜਨਮ ਨਾ ਕੋਏ ਪਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਘਰ ਵੱਜਦੀ ਰਹੇ ਵਧਾਈਆ। ਪੰਜ ਤੱਤ ਕਹਿਣ ਪ੍ਰਭ ਤੇਰੇ ਚਰਨ ਕਵਲ ਹੋਵੇ ਇੱਕੋ ਤ੍ਰਿਸ਼ਨਾ, ਦੂਜੀ ਓਟ ਨ ਕੋਏ ਤਕਾਈਆ।
ਤੇ ਪੰਜ ਤੱਤ ਕਹਿ ਰਹੇ ਹਨ, ਪਰਮੇਸ਼ਰ ਸਾਨੂੰ ਹਮੇਸ਼ਾ ਤੇਰੇ ਚਰਨਾਂ ਦੀ ਓਟ ਰਵੇ, ਇਹੀ ਸਾਨੂੰ ਤ੍ਰਿਸ਼ਨਾ ਰਵੇ, ਹੋਰ ਕੋਈ ਨਾ ਰਵੇ।
ਜੋ ਇਸ਼ਾਰਾ ਦਿੱਤਾ ਬ੍ਰਹਮ ਸ਼ਿਵ ਵਿਸ਼ਨਾ, ਬਿਨ ਰਸਨਾ ਜਿਹਵਾ ਢੋਲੇ ਗਾਈਆ। ਜੋ ਆਸ਼ਾ ਰੱਖ ਕੇ ਗਿਆ ਰਾਮਾ ਕ੍ਰਿਸ਼ਨਾ, ਕਾਨ ਕਨ੍ਹਈਆ ਨੈਣ ਤਕਾਈਆ। ਜੋ ਨੂਰ ਜ਼ਹੂਰ ਤੇਰਾ ਪੈਗੰਬਰਾਂ ਦਿਸਣਾ, ਜ਼ਾਹਰ ਜ਼ਹੂਰ ਡਗਮਗਾਈਆ। ਜੋ ਨਾਨਕ ਗੋਬਿੰਦ ਧਾਰ ਲੇਖਾ ਲਿਖਣਾ, ਬਿਨ ਕਲਮ ਸ਼ਾਹੀ ਦੇਣਾ ਸਮਝਾਈਆ। ਅਸੀਂ ਚਾਹੁੰਦੇ ਪੰਜ ਤੱਤ ਤੇਰੇ ਸੱਚਖੰਡ ਦੁਆਰੇ ਲਿਟਣਾ, ਦੂਸਰ ਥਾਨ ਨਾ ਕੋਈ ਵਡਿਆਈਆ। ਦੀਨ ਦੁਨੀ ਵਿੱਚ ਸਾਡਾ ਕੂੜ ਨਿਸ਼ਾਨ ਮਿਟਣਾ, ਦਰਗਾਹ ਸਾਚੀ ਵੱਜਦੀ ਰਹੇ ਵਧਾਈਆ। ਫੇਰ ਸੰਗ ਰਹੇ ਨਾ ਪੱਥਰ ਇੱਟ ਨਾ, ਪਾਨਾ ਸੀਸ ਨਾ ਕੋਏ ਨਵਾਈਆ। ਤੇਰੀ ਧਾਰ ਵਿੱਚ ਨਿਰੰਕਾਰ ਤੇਰਾ ਰੂਪ ਹੋ ਕੇ ਟਿਕਣਾ, ਦੂਸਰ ਰੂਪ ਨਾ ਕੋਇ ਦਰਸਾਈਆ।
ਪੁਰਖ ਅਕਾਲੇ ਦੀਨ ਦਿਆਲੇ, ਸਾਡੇ ਲੇਖੇ ਅੰਤਮ ਆਪ ਨਜਿੱਠਣਾ, ਦਰ ਠਾਢੇ ਮੰਗ ਮੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਖਲਾਈਆ। ਸੋ ਆਓ ਹਰ ਸੰਗਤ ਜੀ, ਹਰ ਬਾਣੀ ਅਜੇ ਹੋਰ ਵੀ ਹੈ, ਪਰ ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਕੋਲੋਂ ਤੇ ਹਰ ਸੰਗਤ ਕੋਲੋਂ ਇਜਾਜ਼ਤ ਚਾਹੁੰਦੀ ਹਾਂ। ਤੇ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦੀ ਹਾਂ। ਆਓ ਪੰਜ ਜੈਕਾਰਿਆਂ ਦਾ ਮੇਰੇ ਨਾਲ ਸਾਥ ਦਿਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।